ਭੁੱਖੇ ਦੇ ਮੂੰਹ ਵਿੱਚ ਰੋਟੀ ਪਾਉਣੀ, ਮਰਦੇ ਹੋਏ ਦੀ ਜਾਨ ਬਚਾਉਣੀ। ਭੁੱਖੇ ਦੇ ਮੂੰਹ ਵਿੱਚ ਰੋਟੀ ਪਾਉਣੀ, ਮਰਦੇ ਹੋਏ ਦੀ ਜਾਨ ਬਚਾਉਣੀ। ਰੱਬ ਵਰਗੇ ਬੰਦੇ ਹੁੰਦੇ ਨੇ ਜੋ ਦੁਖੀਆਂ ਦੇ ਨਾਲ ਖੜ੍ਹਦੇ। ਲੱਖ ਲਾਹਣਤ ਉਹਨਾਂ ਦੇ ਜਿਹੜੇ ਰਾਸ਼ਨ ਜਮ੍ਹਾਂ ਨੇ ਕਰਦੇ। ਲੱਖ ਲਾਹਣਤ ਉਹਨਾਂ ਦੇ ਜਿਹੜੇ ਰਾਸ਼ਨ ਜਮ੍ਹਾਂ ਨੇ ਕਰਦੇ। ਕਈ ਉੱਜੜ ਗਏ, ਕਈ ਮਰੀ ਜਾਂਦੇ, ਕਈ ਰਾਸ਼ਨ ਇਕੱਠਾ ਕਰੀ ਜਾਂਦੇ। ਕਈ ਉੱਜੜ ਗਏ, ਕਈ ਮਰੀ ਜਾਂਦੇ, ਕਈ ਰਾਸ਼ਨ ਇਕੱਠਾ ਕਰੀ ਜਾਂਦੇ। ਜਿਨ੍ਹਾਂ ਤੱਕ ਰਾਸ਼ਨ ਪਹੁੰਚਿਆ ਨਹੀਂ, ਉਹ ਭੁੱਖੇ ਪਿਆਸੇ ਮਰਦੇ। ਲੱਖ ਲਾਹਣਤ ਉਹਨਾਂ ਦੇ ਜਿਹੜੇ ਰਾਸ਼ਨ ਜਮ੍ਹਾਂ ਨੇ ਕਰਦੇ। ਲੱਖ ਲਾਹਣਤ ਉਹਨਾਂ ਦੇ ਜਿਹੜੇ ਰਾਸ਼ਨ ਜਮ੍ਹਾਂ ਨੇ ਕਰਦੇ। ਬੇੜਾ ਬਹਿ ਜੇ ਬੇਈਮਾਨਾਂ ਦਾ, ਜਿਨ੍ਹਾਂ ਧਾਰਿਆ ਰੂਪ ਸ਼ੈਤਾਨਾਂ ਦਾ। ਬੇੜਾ ਬਹਿ ਜੇ ਬੇਈਮਾਨਾਂ ਦਾ, ਜਿਨ੍ਹਾਂ ਧਾਰਿਆ ਰੂਪ ਸ਼ੈਤਾਨਾਂ ਦਾ। ਜਿਨ੍ਹਾਂ ਦਾ ਨਹੀਂ ਨੁਕਸਾਨ ਹੋਇਆ, ਰਾਸ਼ਨ ਮੂਹਰੇ ਹੋ ਫੜਦੇ। ਲੱਖ ਲਾਹਣਤ ਉਹਨਾਂ ਦੇ ਜਿਹੜੇ ਰਾਸ਼ਨ ਜਮ੍ਹਾਂ ਨੇ ਕਰਦੇ। ਲੱਖ ਲਾਹਣਤ ਉਹਨਾਂ ਦੇ ਜਿਹੜੇ ਰਾਸ਼ਨ ਜਮ੍ਹਾਂ ਨੇ ਕਰਦੇ। ਸਭ ਸੰਸਥਾ ਵਾਲੇ ਧਿਆਨ ਕਰੋ, ਹੜ੍ਹ ਪੀੜਤਾਂ ਦੀ ਪਹਿਚਾਣ ਕਰੋ। ਸਭ ਸੰਸਥਾ ਵਾਲੇ ਧਿਆਨ ਕਰੋ, ਹੜ੍ਹ ਪੀੜਤਾਂ ਦੀ ਪਹਿਚਾਣ ਕਰੋ। ਜੈਲੀ ਕਹਿੰਦਾ ਸੰਸਥਾ ਵਾਲਿਆਂ ਨਾਲ ਸ਼ਰਾਰਤੀ ਬੰਦੇ ਲੜਦੇ। ਲੱਖ ਲਾਹਣਤ ਉਹਨਾਂ ਦੇ ਜਿਹੜੇ ਰਾਸ਼ਨ ਇਕੱਠਾ ਕਰਦੇ। ਲੱਖ ਲਾਹਣਤ ਉਹਨਾਂ ਦੇ ਜਿਹੜੇ ਰਾਸ਼ਨ ਜਮ੍ਹਾਂ ਨੇ ਕਰਦੇ।